Punjab ਦੇ ਮੋਗਾ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ ਸੀ, ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਜਿਹਦੇ ਵਿੱਚ ਪਿੰਡ ਦੇ ਲੋਕਾਂ ਵੱਲੋਂ ਲੇਡੀ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਔਰ ਇੱਕ ਨਵਾਂ ਫਰਮਾਨ ਵੀ ਜਾਰੀ ਕੀਤਾ ਗਿਆ ਹੈ ਕਿ ਜਿਹੜਾ ਵੀ ਲਵ ਮੈਰਿਜ ਕਰਦਾ ਹੈ, ਉਸ ਨੂੰ ਪਿੰਡ ਦੇ ਵਿੱਚ ਐਂਟਰੀ ਨਹੀਂ ਹੋਣ ਦਿੱਤੀ ਜਾਏਗੀ। ਹਾਲਾਂਕਿ ਇਹ ਮਾਮਲਾ ਅ, ਪੁਲਿਸ ਦੇ ਕੋਲ ਪਹੁੰਚਿਆ, ਹੁਣ ਇਹ ਮਾਮਲਾ ਮਹਿਲਾ ਕਮਿਸ਼ਨ ਪੰਜਾਬ ਦੇ ਕੋਲ ਵੀ ਪਹੁੰਚਿਆ ਹੋਇਆ। ਇਹਦੇ ਵਿੱਚ ਸੁਮੋਟੋ ਅ, ਲਿਆ ਗਿਆ ਹੈ ਅ, ਕਮਿਸ਼ਨ ਵੱਲੋਂ। ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਕਿਉਂਕਿ ਮੋਗਾ ਦੇ ਵਿੱਚ ਇਹ ਪੂਰਾ ਇਨਸੀਡੈਂਟ ਤੁਹਾਡੇ ਸੰਗਿਆਨ ਦੇ ਵਿੱਚ ਆਇਆ ਹੈ, ਇਹ ਪੂਰਾ ਮਾਮਲਾ ਹੁਣ ਤੱਕ ਦੀ ਜੇ ਅ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਅਫਸਰਾਂ ਦੀ, ਇਹ ਪੂਰਾ ਮਾਮਲਾ ਹੈ ਕੀ ਤੇ ਹੁਣ ਤੱਕ ਦੀ ਕਾਰਵਾਈ ਕੀ ਹੋਈ?
ਦੇਖੋ, ਜਦੋਂ ਇਹ ਮੋਗਾ ਦਾ ਹੋਇਆ, ਪਹਿਲਾਂ ਵੀ ਇੱਕ ਵਾਰੀ ਧਿਆਨ ਚ ਆਈ ਸੀਗੀ, ਕੁਝ ਇਹੋ ਜਿਹਾ ਡਿਸੀਜਨ ਪੰਚਾਇਤ ਨੇ ਲਿਆ ਆ ਕਿ ਸਾਡੇ ਪਿੰਡ ਦੇ ਵਿੱਚੋਂ ਅਗਰ ਕੋਈ ਲੜਕੀ ਲਵ ਮੈਰਿਜ ਵਗੈਰਾ ਕਰਦੇ ਨੇ, ਉਹਦੀ ਜਿਹੜੀ ਫੈਮਿਲੀ ਆ ਉਹਨੂੰ ਵੀ ਅਲੱਗ ਕਰ ਦਿੱਤਾ ਜਾਏ, ਕੋਈ ਗੱਲਬਾਤ ਨਹੀਂ ਕਰੇਗਾ ਉਹਦੇ ਨਾਲ ਔਰ ਉਹਨਾਂ ਨੂੰ ਇੱਥੇ ਰਹਿਣ ਨਹੀਂ ਦਿੱਤਾ ਜਾਏਗਾ। ਕੱਲ ਜਿਹੜਾ ਪ- ਜਿਹੜਾ ਦੋ ਦਿਨ ਪਹਿਲਾਂ ਇਹ ਮੋਗੇ ਦੇ ਵਿੱਚ ਗੱਲ ਹੋਈ ਹੈ, ਉਹਦੇ ਅੰਦਰ ਉਹਨਾਂ ਨੇ ਦੋ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਨੇ ਆਪਸ 'ਚ ਵਿਆਹ ਕੀਤਾ ਆ, ਕਿਸੇ ਨੂੰ ਕੀ ਆਬਜੈਕਸ਼ਨ ਹੋਣੀ ਚਾਹੀਦੀ ਹੈ, ਜਦ ਕਿ ਪਰਿਵਾਰ ਨੂੰ ਕੋਈ ਆਬਜੈਕਸ਼ਨ ਨਹੀਂ ਹੈ। ਲੇਕਿਨ ਪੰਚਾਇਤ ਨੇ ਫੇਰ ਇਹ ਮਤਾ ਪਾਸ ਕੀਤਾ ਹੈ ਕਿ ਜਿਹੜਾ ਵੀ ਬੰਦਾ ਬੱਚਾ ਇਹ ਕੰਮ ਕਰੇਗਾ, ਉਹਦੇ ਪਰਿਵਾਰ ਨੂੰ ਪਿੰਡ ਚੋਂ ਕੱਢ ਦਿੱਤਾ ਜਾਏਗਾ।
ਬੱਚੇ ਬਾਲਿਗ ਨੇ?
ਬੱਚੇ ਬਾਲਿਗ ਨੇ, ਬੱਚਿਆਂ ਦੇ ਮਾਪੇ ਨੂੰ ਕੋਈ ਪ੍ਰੋਬਲਮ ਨਹੀਂ ਹੈ, ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਮਗਰ ਇਹ ਜਿਹੜਾ ਮਤਾ ਪਾਸ ਕਰਨਾ, ਇਹ ਕੋਈ ਤਾਲਿਬਾਨੀ ਸਾਡੀ, ਅਸੀਂ ਉਹਦੇ 'ਚ ਤਾਂ ਨਹੀਂ ਰਹਿ ਰਹੇ ਹੈਗੇ ਆ। ਇਹ ਬਿਲਕੁਲ ਗਲਤ ਹੈ ਔਰ ਮੈਂ ਇਸ ਚੀਜ਼ ਦੇ ਬਿਲਕੁਲ ਖਿਲਾਫ ਹਾਂ।
ਮੈਂ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਉਸ ਪਿੰਡ ਦੀ ਜਿਹੜੀ ਲੇਡੀ ਹੈ, ਉਹ ਵੀ ਸਰਪੰਚ
ਉਹ ਵੀ ਸਰਪੰਚ ਹੈ ਔਰ ਲੇਡੀ ਸਰਪੰਚ ਹੋਣ ਦੇ ਬਾਵਜੂਦ ਵੀ ਜਦੋਂ ਉਸ ਲੇਡੀ ਦੇ ਘਰੇ ਕੁੱਟਮਾਰ ਹੋਈ ਹੈ ਔਰ ਸਰਪੰਚ ਦੇ ਹਸਬੰਡ ਵੀ ਉੱਥੇ ਮੌਜੂਦ ਸੀ, ਉਹਨਾਂ ਦੇ ਸਾਹਮਣੇ ਹੋਈ ਹੈ ਇਹ ਸਾਰੀ ਗੱਲ। ਤੁਸੀਂ ਇੱਕ ਲੇਡੀ ਨੂੰ ਇੰਨੀ ਬੇਇੱਜ਼ਤੀ ਕਰ ਰਹੇ ਹੋ ਜਿਹਦੇ ਕਿ ਇੱਕ ਬੱਚਿਆਂ ਨੇ ਵਿਆਹ ਕੀਤਾ, ਤੁਹਾਡਾ ਕੋਈ ਲੈਣਾ ਦੇਣਾ ਨਹੀਂ ਹੈ ਉਸ ਚੀਜ਼ ਦੇ ਨਾਲ, ਔਰ ਤੁਸੀਂ ਕਿਉਂ ਕੀਤਾ? ਮੈਂ ਤਾਂ ਕਹਿੰਦੀ ਹਾਂ ਜਿਨ੍ਹਾਂ ਨੇ ਵੀ ਕੁੱਟਮਾਰ ਕੀਤੀ ਹੈ, ਉਹਨਾਂ ਦੇ ਅਗੇਂਸਟ ਜਿਹੜਾ ਹੈ ਐਕਸ਼ਨ ਹੋਣਾ ਚਾਹੀਦਾ ਹੈ।
ਲੇਕਿਨ ਕਈ ਵਾਰ ਦੇਖਿਆ ਜਾਂਦਾ, ਜਿੱਦਾਂ ਤੁਸੀਂ ਵੀ ਕਿਹਾ ਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਆਏ ਹੈ, ਹਰ ਵਾਰ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼।
ਮੈਨੂੰ ਵੀ ਅੱਜ ਇਹ ਪੁਲਿ- ਇਹ ਆਇਆ, ਖਬਰ ਆਈ ਹੈ ਸਾਡੇ, ਉਹਨਾਂ ਨੇ ਮਤਾ ਭੇਜਿਆ ਕਿ ਇਹ ਲੇਡੀ ਨੇ ਮਤਾ ਪਾਸ ਕਰਕੇ ਇਹਨਾਂ ਨੇ ਇਹ ਤੋਂ ਸਾਈਨ ਕਰਵਾਏ ਨੇ ਕਿ ਮੇਰਾ ਸਮਝੌਤਾ ਹੋ ਗਿਆ ਆ ਔਰ ਮੈਂ ਇਸ ਲੇਡੀ ਦੇ ਖਿਲਾਫ ਜਾਂ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਜਾਂ ਸਰਪੰਚ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦੀ। ਮੈਂ ਇਸ ਚੀਜ਼ ਤੋਂ ਇੱਥੇ ਨਹੀਂ ਮੁੱਕਦੀ, ਮੈਂ ਉਸ ਲੇਡੀ ਨੂੰ ਮਿਲਾਂਗੀ ਕਿ ਕਿਤੇ ਨਾ ਕਿਤੇ ਕੋਈ ਡਰਾ ਕੇ, ਧਮਕਾ ਕੇ, ਪ੍ਰੈਸ਼ਰ ਦੇ ਥੱਲੇ ਤਾਂ ਨਹੀਂ ਇਹ ਕੰਮ ਕੀਤਾ।
ਬਿਲਕੁਲ।
ਅਗਰ ਇਹੋ ਜਿਹਾ ਕੋਈ ਕੰਮ ਹੈ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਕਿ ਕੁਝ ਲੋਕ ਮਿਲ ਕੇ ਮਤਾ ਪਾਸ ਕਰ ਦੇਣ ਕਿ ਅਸੀਂ ਇਹ ਕੰਮ ਕਰਾਂਗੇ। That's not possible. ਤੁਹਾਡੇ ਕੋਲ ਪੁਲਿਸ ਹੈਗੀ ਆ, ਤੁਹਾਡੇ ਕੋਲ ਸਰਕਾਰ ਹੈਗੀ ਆ, ਤੁਸੀਂ ਕਿਤੇ ਸ਼ਿਕਾਇਤ ਲਗਾਓ। ਇਹ ਥੋੜਾ ਤਰੀਕਾ ਹੈਗਾ ਕਿ ਵੀ ਤੁਸੀਂ ਅਸੀਂ ਮਤਾ ਪਾਸ
ਲੱਗਦਾ ਕਿ ਸ਼ਾਇਦ ਕੋਈ ਪ੍ਰੈਸ਼ਰਾਈਜ਼ ਕਰਕੇ, ਕਿਉਂਕਿ ਹੁਣ ਜਿੱਦਾਂ ਪੁਲਿਸ ਵੱਲੋਂ ਵੀ ਕਿਹਾ ਗਿਆ ਹੈ ਕਿ ਇੱਕ ਮਾਮਲਾ ਕੰਪਰੋਮਾਈਜ਼।
ਸਾਫ਼ ਲੱਗਦਾ ਹੈ ਕਿ ਜ਼ਰੂਰ ਪ੍ਰੈਸ਼ਰਾਈਜ਼ ਕੀਤਾ ਗਿਆ ਹੈ। ਇੱਕ ਤਰਫ ਤੋਂ ਤੁਸੀਂ ਕੁੱਟਮਾਰ ਇੰਨੀ ਕੀਤੀ ਹੈ ਉਹਦੇ ਨਾਲ, ਠੀਕ ਹੈ, ਔਰ ਹਾਂ, ਉਹਦੇ ਘਰ ਨੂੰ ਤੁਸੀਂ ਤਾਲਾ ਲਾਇਆ, ਆਲ ਆਫ ਅ ਸਡਨ ਕਿੱਦਾਂ ਉਹ ਲੇਡੀ ਕਹਿ ਦੇਗੀ ਕਿ ਹਾਂਜੀ ਕੋਈ ਨਾ, ਮੈਂ ਤੁਹਾਡੀ ਨਾਲ ਕੋਈ ਸ਼ਿਕਾਇਤ ਨਹੀਂ ਕਰਨੀ ਕਿਸੇ ਚੀਜ਼ ਦੀ? ਜ਼ਰੂਰ।
ਇਸ ਤਰ੍ਹਾਂ ਦੀ ਚੀਜ਼ਾਂ ਮੈਮ ਅੱਗੇ ਨਾ ਹੋਣ, ਇੱਕ ਕਹਿ ਸਕਦੇ ਕਿ ਇੱਕ ਐਗਜ਼ਾਮਪਲ ਇਸ ਤਰ੍ਹਾਂ ਦਾ ਦਿੱਤਾ ਹੈ, ਇਹ ਨਾ ਹੋਣ। ਤੁਸੀਂ ਲੋਕਾਂ ਨਾਲ ਗੱਲ ਕਰਦੇ ਹੋ ਜਾ ਕੇ, ਤੁਸੀਂ ਪਿੰਡਾਂ ਦੇ ਵਿੱਚ ਵੀ ਜਾਂਦੇ ਹੋ, ਇਹ ਚੀਜ਼ਾਂ ਨਾ ਹੋਣ, ਉਸ ਨੂੰ ਲੈ ਕੇ ਵੀ ਮਹਿਲਾ ਕਮਿਸ਼ਨ ਕੀ ਕਰ
ਮੈਂ ਬਿਲਕੁਲ ਹੈ, ਹਰ ਇੱਕ ਨੂੰ ਮੈਂ ਹੁਣ ਵੀ ਕਹਿਣਾ ਚਾਹੁੰਦੀ ਹਾਂ ਕਿ ਅਗਰ ਕੋਈ ਇਸ ਤਰ੍ਹਾਂ ਦੀ ਕੁੱਟਮਾਰ ਕਰਦਾ ਹੈ, ਬੱਚੇ ਬਾਲਿਗ ਨੇ ਔਰ ਬੱਚਿਆਂ ਦੇ ਮਾਪੇ ਨੂੰ ਕੋਈ ਆਬਜੈਕਸ਼ਨ ਨਹੀਂ ਹੈ, ਕਿਸੇ ਨੂੰ ਕੋਈ ਹੱਕ ਨਹੀਂ ਹੈ ਇਹ ਕੰਮ ਕਰਨ ਦਾ ਔਰ ਉਹਨਾਂ ਦੇ ਅਗੇਂਸਟ ਐਕਸ਼ਨ ਲਿੱਤਾ ਜਾਏਗਾ।
ਮੈਮ, ਇਹ ਵੀ ਕਿਹਾ ਗਿਆ ਕਿ ਜੋ ਲਵ ਮੈਰਿਜ ਕਰੂਗਾ, ਉਹਨੂੰ ਪਿੰਡ 'ਚ ਨਹੀਂ ਵੜਨ ਦਿੱਤਾ ਜਾਊਗਾ। ਇਹ ਕਿਤੇ ਤੱਕ ਤੁਸੀਂ ਜਾਇਜ਼ ਸਮਝਦੇ ਹੋ?
ਨਹੀਂ, ਬਿਲਕੁਲ ਜਾਇਜ਼ ਨਹੀਂ ਹੈ। ਇਹ ਗੱਲ ਠੀਕ ਹੈ ਕਿ ਅਗਰ ਪੇਰੈਂਟਸ ਨੂੰ ਆਬਜੈਕਸ਼ਨ ਹੋਵੇ ਕੋਈ, that is a different thing, ਮਗਰ ਇਹਨਾਂ ਨੂੰ ਕੋਈ ਆਬਜੈਕਸ਼ਨ ਨਹੀਂ ਹੈ। You are nobody to say ਕਿ ਘਰ ਪਿੰਡਾਂ 'ਚ ਨਹੀਂ ਵੜਨਗੇ। This is wrong.
ਤੇ ਇਹ ਇਹ ਅ, ਬਹੁਤ ਇੰਪੋਰਟੈਂਟ ਹੈ ਔਰ ਅ, ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਵੀ ਇਹਦੇ ਵਿੱਚ ਸੁਮੋਟੋ ਲਿਆ ਗਿਆ ਹੈ। ਹਾਲਾਂਕਿ ਇੱਕ ਅ, ਜਦ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਇੱਕ ਲੈਟਰ ਭੇਜਿਆ ਗਿਆ ਹੈ ਪੁਲਿਸ ਵੱਲੋਂ ਕਿ ਇਹਨਾਂ ਦਾ ਕੰਪਰੋਮਾਈਜ਼ ਹੋ ਚੁੱਕਿਆ ਹੈ, ਲੇਕਿਨ ਹੁਣ ਉਹ ਜਿਹੜਾ ਕੰਪਰੋਮਾਈਜ਼ ਹੋਇਆ ਹੈ, ਉਹ ਕਿਹੜੇ ਹਾਲਾਤਾਂ 'ਚ ਹੋਇਆ? ਜਸਬੀਰ ਕੌਰ ਜਿਹੜੀ ਲੇਡੀ ਵਿਕਟਿਮ ਹੈ, ਵਾਈਫ ਆਫ ਤਰਸੇਮ ਸਿੰਘ, ਉਹਨੂੰ ਕਿਸ ਸਰਕਮਸਟੈਂਸਿਸ ਤੇ ਉਹਦੇ ਤੇ ਪ੍ਰੈਸ਼ਰਾਈਜ਼ ਕੀਤਾ ਹੈ ਜਾਂ ਕੀ ਕੀਤਾ ਹੈ, ਉਹਦੇ ਤੇ ਕੰਪਰੋਮਾਈਜ਼ ਕਰਾ ਕੇ ਸਾਈਨ ਕਰਾਏ ਹੋਏ ਨੇ ਲੋਕਾਂ ਦੇ, ਸਰਪੰਚ ਦੇ। ਇਹ ਸਾਰੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਉਂਕਿ ਕੁੱਟਮਾਰ ਵੀ ਹੋਈ ਹੈ, ਉਹਦੇ ਘਰ ਦੇ ਤੇ ਲੌਕ ਵੀ ਲਾਇਆ ਗਿਆ ਹੈ ਔਰ ਇਹ ਪੂਰਾ ਦੋ ਪੇਜ ਦਾ ਜਿਹੜਾ ਮੈਡਮ ਦੇ ਕੋਲ ਪਹੁੰਚਿਆ, ਕਿਉਂਕਿ ਇਹਦੇ ਵਿੱਚ ਪੂਰੀ ਰਿਪੋਰਟ ਜਿਹੜੀ ਹੈ ਉਹ ਤਿਆਰ ਅ, ਅ, ਕੀਤੀ ਜਾ- ਕੀਤੀ ਜਾਏਗੀ ਕਿ ਕਿਸ ਤਰ੍ਹਾਂ ਦੀ ਚੀਜ਼ਾਂ ਨੇ, ਕਿਆ ਕੀ ਕੀ ਸਰਕਮਸਟੈਂਸਿਸ ਸੀਗਾ ਉਸ ਟਾਈਮ, ਕੀ ਮਾਹੌਲ ਸੀਗਾ, ਹੁਣ ਕੀ ਮਾਹੌਲ ਹੈ, ਕਿਸ ਤਰ੍ਹਾਂ ਦਾ ਪ੍ਰੈਸ਼ਰਾਈਜ਼ ਕੀਤਾ ਹੈ, ਆਖਿਰ ਇਹ ਜਿਹੜਾ ਫਰਮਾਨ ਲਿੱਤਾ ਗਿਆ ਕਿੰਨਾ ਜਾਇਜ਼ ਹੈ। ਇਹ ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਹੁਣ ਅ, ਪੁਲਿਸ ਵੀ ਇਨਵੈਸਟੀਗੇਸ਼ਨ ਕਰ ਰਹੀ ਤੇ ਮਹਿਲਾ ਕਮਿਸ਼ਨ ਵੱਲੋਂ ਵੀ ਇਹਦਾ ਸੰਗਿਆਨ ਲੈ ਕੇ ਸੁਮੋਟੋ ਜਿਹੜਾ ਹੈ ਉਹ ਦਿੱਤਾ ਗਿਆ ਹੈ। ਮੋਹਾਲੀ ਤੋਂ ਕੈਮਰਾਮੈਨ ਵਿਨੋਦ ਕੁਮਾਰ ਨਾਲ ਮਨੋਜ ਰਾਠੀ, news18 punjab.